ਸਤਿ ਸ਼੍ਰੀ ਅਕਾਲ ਜੀ, ਫਤਿਹ ਨਿਊਜ਼ ਖਬਰਾਂ 'ਚ ਤੁਹਾਡਾ ਸਵਾਗਤ ਹੈ। ਮੈਂ ਹਰਵਿੰਦਰ ਸਿੰਘ ਭੁੰਗਨੀ, ਤੁਸੀਂ ਦੇਖ ਰਹੇ ਹੋ FATEH NEWS CHANNEL। ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਛਾਉਣੀ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸੰਤ ਬਾਬਾ ਰਾਮਦਾਸ ਜੀ ਦੀ ਯਾਦ ਵਿੱਚ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਇਲਾਕੇ ਦੇ ਸਹਿਯੋਗ ਨਾਲ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ। ਇਸ ਸਾਲਾਨਾ ਜੋੜ ਮੇਲੇ ਮੌਕੇ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਨੇ ਪੁੱਜ ਕੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਇਸ ਮੌਕੇ ਸੰਤ ਮਹਾਂਪੁਰਸ਼ਾਂ ਵੱਲੋਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਆਓ ਤੁਹਾਨੂੰ ਅਸੀਂ ਇਸ ਮੇਲੇ ਦੀਆਂ ਕੁਝ ਲਾਈਵ ਤਸਵੀਰਾਂ ਦਿਖਾਉਂਦੇ ਹਾਂ।
ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸੰਤ ਹਮਾਰੀ।
ਮੈਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੋਂ। ਅੱਜ ਸਾਨੂੰ ਪਿੰਡ ਛਾਉਣੀ ਕਲਾਂ ਵਿਖੇ ਜਾ ਕੇ 108 ਸੰਤ ਬਾਬਾ ਰਾਮਦਾਸ ਜੀ ਦੇ ਦਰਬਾਰ ਤੇ ਜਾ ਕੇ ਨਤਮਸਤਕ ਹੋਣ ਦਾ ਮੌਕਾ ਮਿਲਿਆ। ਅੱਜ ਜੋ ਕਿ ਉਹਨਾਂ ਦੀ ਸਾਲਾਨਾ ਬਰਸੀ ਸੰਤ ਨਰਿੰਦਰ ਜੀ ਦੇ ਛਤਰ ਛਾਇਆ ਹੇਠ ਇਹ ਕਾਰਜਗੁਜ਼ਾਰੀ ਔਰ ਪੂਰੇ ਦਾ ਪੂਰਾ ਜੋ ਇਹ ਭੰਡਾਰਾ ਜੋ ਕੀਤਾ ਗਿਆ, ਦੂਰੋਂ ਨੇੜਿਓਂ ਸੰਗਤਾਂ ਆਈਆਂ, ਉਹਨਾਂ ਨੇ ਵੀ ਉੱਥੇ ਸੰਗਤ ਦੇ ਵਿੱਚ ਸੰਗਤ ਦਾ ਲਾਭ ਲਿਆ ਔਰ ਨਾਲ ਦੀ ਨਾਲ ਹੀ ਦੇਸਾਂ ਪਰਦੇਸਾਂ ਵਿੱਚ ਬੈਠੇ ਜਿੰਨੇ ਵੀ ਸਾਧ ਸੰਗ ਹੈ, ਉਹਨਾਂ ਨੇ ਵੀ ਉੱਥੇ ਸਹਿਯੋਗ ਆਪਣਾ ਪਾਇਆ। ਤੋ ਇਹ ਜੋ ਉਹਨਾਂ ਦੀ ਬਰਸੀ ਸੀ, ਬੜੇ ਹੀ ਧੂਮਧਾਮ ਦੇ ਨਾਲ ਮਨਾਈ ਗਈ। ਮੇਰੇ ਵੱਲੋਂ ਤੇ SGR ਦੀ ਪੂਰੀ ਟੀਮ ਵੱਲੋਂ ਇਸ ਬਰਸੀ ਦੇ ਮੌਕੇ ਤੇ 108 ਸੰਤ ਬਾਬਾ ਰਾਮਦਾਸ ਜੀ ਨੂੰ ਕੋਟੀ ਕੋਟੀ ਪ੍ਰਣਾਮ। Thank you.